ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਲੈ ਕੇ ਆਏ ਕਲੈਕਸ਼ਨ। ਅੱਜ ਜਿਹੜੇ ਸਾਡੇ ਸੂਟ ਰਹਿਣਗੇ ਹੈਂਡ ਵਰਕ ਦੇ ਵਿੱਚ ਸੂਟ ਰਹਿਣਗੇ, ਥੋੜੇ ਪਾਰਟੀ ਵੇਅਰ ਸਟੱਫ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਸੂਟ। ਤੇ ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕਵੈਸਟ ਹੈ ਕਿ ਪਹਿਲੀ ਵਾਰ ਮੇਰੇ ਚੈਨਲ ਨੂੰ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੰਸਟਾ 'ਤੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ, ਇੰਸਟਾ ਤੇ ਵੀ Waheguru Cloth House ਦੇ ਨਾਮ ਤੇ ਸਾਡਾ ਇੰਸਟਾ ਦਾ ਪੇਜ, ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਤੇ ਪਲੀਜ਼ ਜਿਨ੍ਹਾਂ ਨੇ ਮੇਰੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਸਬਸਕ੍ਰਾਈਬ ਕਰ ਲਓ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਤਾਂ ਤੁਸੀਂ ਜਦੋਂ ਬੁਢਲਾਡਾ ਐਂਟਰ ਕਰਨਾ ਜੀ, ਤੇ ਸਾਹਮਣੇ ਜਿਹੜਾ ਓਵਰ ਬ੍ਰਿਜ ਬਣਿਆ ਹੋਇਆ, ਆਈਟੀਆਈ ਦੇ ਸਾਹਮਣੇ ਓਵਰ ਬ੍ਰਿਜ ਬਣਿਆ, ਉਹਨੂੰ ਪੂਰਾ ਕ੍ਰਾਸ ਕਰਨਾ, ਪੁਲ ਚੜ੍ਹਨਾ, ਪੁਲ ਚੜ੍ਹ ਕੇ ਜਦੋਂ ਤੁਸੀਂ ਉਤਰ ਗਏ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਜੀ। ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ, ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਇਸ ਤੋਂ ਬਾਅਦ ਜੇਕਰ ਤੁਸੀਂ ਆ ਰਹੇ ਹੋ Boha Road ਤੋਂ, ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਓਵਰ ਬ੍ਰਿਜ ਜਿਹੜਾ ਪੁਲ ਬਣਿਆ, ਉਹਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਜੀ। ਰਾਈਟ ਸਾਈਡ ਪੁਲ ਦੇ ਨੀਚੇ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਆ, ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲਓ, ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਅੱਜ ਬਹੁਤ ਹੀ ਸੋਹਣੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਹਾਂਜੀ, ਜਿਹੜੇ ਅੱਜ ਤੁਹਾਡੇ ਤੇ ਸੂਟ ਲੈ ਕੇ ਆਏ ਜੀ, ਉਹ ਸੂਟ ਰਹਿਣਗੇ ਅੱਜ ਹੈਂਡ ਵਰਕ ਦੇ ਵਿੱਚ, ਥੋੜੇ ਜਿਹੇ ਪਾਰਟੀ ਵੇਅਰ ਸਟੱਫ ਦੇ ਵਿੱਚ ਰਹਿਣੇ ਆ। ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਸੂਟ ਲੈ ਕੇ ਆਏ। ਸਭ ਤੋਂ ਪਹਿਲਾਂ ਤੁਸੀਂ ਸੂਟ ਚੈੱਕ ਕਰੋ ਜੀ। ਬਾਕੀ ਆਪਾਂ ਹੈਵੀ ਦੁਪੱਟਿਆਂ ਨਾਲ ਸੂਟ ਬਣਾਉਣੇ ਆ, ਦੇਖੋ ਉਹ ਇੰਨੇ ਜ਼ਿਆਦਾ ਸੋਹਣੇ ਨਹੀਂ ਲੱਗਦੇ, ਪਰ ਜਦੋਂ ਤੁਸੀਂ ਐਦਾਂ ਸੂਟ ਰੈਡੀ ਕਰਦੇ ਹੋ, ਦੇਖੋ ਐਦਾਂ ਦੀਆਂ ਹੈਵੀ ਸ਼ਰਟਾਂ ਤੇ ਪਲੇਨ ਬਾਟਮ ਹੋ ਗਈ ਤੇ ਨਾਲ ਇਹਦੇ ਨਾਲ ਪਲੇਨ ਦੁਪੱਟਾ ਹੀ ਅੱਛਾ ਲੱਗਣਾ, ਠੀਕ ਹੈ ਜੀ। ਕੋਈ ਜ਼ਿਆਦਾ ਟਾਈ ਡਾਈ ਤੇ ਦੁਪੱਟਾ ਨਹੀਂ ਵਧੀਆ ਲੱਗਣਾ, ਬਿਲਕੁਲ ਪਲੇਨ ਦੁਪੱਟਾ ਚੱਲੂਗਾ ਜੀ। ਚਨੂਨ ਦਾ ਲੈ ਲਓ, ਕਿਸੇ ਤਰ੍ਹਾਂ ਦਾ ਮਰਜ਼ੀ ਲੈ ਲਓ, ਤੇ ਸਿਰਫ ਉਹਦੇ ਉੱਪਰ ਐਦਾਂ ਗੋਟਾ ਲਗਾ ਸਕਦੇ ਹੋ ਸਿੰਪਲ ਜਿਹਾ, ਤੇ ਬਹੁਤ ਹੀ ਸੋਹਣਾ ਸੋਬਰ ਜਿਹਾ ਸੂਟ ਰੈਡੀ ਹੋਣਾ ਜੀ। ਪਾਰਟੀ ਵੇਅਰ ਸਟੱਫ ਦੇ ਵਿੱਚ ਅਲੱਗ ਹੀ ਲੁੱਕ ਆਉਣੀ ਹੈ ਐਦਾਂ ਦੇ ਸੂਟਾਂ ਦੀ। ਤੁਸੀਂ ਦੇਖਦੇ ਹੋਵੋਗੇ ਵੇਅਰ ਕੀਤੇ ਹੋਏ ਸੂਟ ਅਲੱਗ ਹੀ ਲੁੱਕ ਆਉਂਦੀ ਹੈ। ਪੂਰੀ ਸ਼ਰਟ ਜਿਹੜੀ ਹੈ ਵਿਕੋਸ ਔਰਗੈਂਜਾ 'ਚ ਰਹਿਣੀ ਹੈ ਜੀ, ਤੇ ਬਿਲਕੁਲ ਸੌਫਟ ਵਾਲਾ ਸਟੱਫ ਹੈ। ਤੇ ਪੂਰੀ ਸ਼ਰਟ ਦੇ ਉੱਪਰ ਦੇਖ ਸਕਦੇ ਹੋ ਤੁਸੀਂ ਥ੍ਰੈਡ ਵਰਕ ਹੋਇਆ, ਹੈਂਡ ਵਰਕ ਹੋਇਆ, ਦਬਕਾ ਵਰਕ ਹੋਇਆ, ਸਭ ਤਰ੍ਹਾਂ ਦਾ ਵਰਕ ਮਿਲਣ ਵਾਲਾ ਤੁਹਾਨੂੰ ਦੇਖ ਚੈੱਕ ਦੇਖ ਸਕਦੇ ਹੋ ਤੁਸੀਂ। ਚੈੱਕ ਕਰੋ ਜੀ, ਬਹੁਤ ਸੋਹਣੀ ਸ਼ਰਟ ਬਣੀ ਹੋਈ ਹੈ ਜੀ। ਤੇ ਜਦੋਂ ਤੁਸੀਂ ਸੂਟ ਰੈਡੀ ਕਰੋਗੇ ਤਾਂ ਬਹੁਤ ਪਿਆਰਾ ਸੂਟ ਰੈਡੀ ਹੋਣਾ ਜੀ। ਤੇ ਨਾਲ ਲਗਾਈ ਹੈ ਨੈਚੁਰਲ ਕਰੇਵ ਦੀ ਬਾਟਮ। ਤੇ ਪ੍ਰਾਈਸ ਰਹਿਣਾ ਜੀ ਇਹ ਵਾਲੇ ਸੂਟ ਦਾ ਪੱਚੀ ਸੌ ਰੁਪਏ। ਪੱਚੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ, ਠੀਕ ਹੈ ਜੀ। ਪੱਚੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ, ਚੈੱਕ ਕਰੋ ਜੀ, ਠੀਕ ਹੈ ਜੀ। ਨੈਚੁਰਲ ਕਰੇਵ ਦੀ ਰਹਿਣੀ ਹੈ ਬਾਟਮ, ਸ਼ਰਟ ਰਹਿਣੀ ਹੈ ਵਿਕੋਸ ਔਰਗੈਂਜ਼ਾ ਦੀ, ਬਿਲਕੁਲ ਸੌਫਟ ਵਾਲਾ ਸਟੱਫ ਹੈ ਜੀ। ਕਲਰ ਤੁਹਾਨੂੰ ਚੈੱਕ ਕਰਵਾ ਦਿੰਦੀ ਆ, ਬਹੁਤ ਹੀ ਪਿਆਰੇ ਜਿਹੇ ਕਲਰਾਂ ਵਿੱਚ ਤੁਹਾਨੂੰ ਇਹ ਸੂਟ ਮਿਲਣ ਵਾਲੇ ਆ।
ਇੱਕ ਇਹ ਵਾਲਾ ਕਲਰ ਸੀ ਜੀ ਇਹਦੇ ਵਿੱਚ। ਦੂਸਰਾ ਕਲਰ ਚੈੱਕ ਕਰੋ ਜੀ, ਮਹਿਰੂਨ। ਲਓ, ਇਹਦੇ ਨਾਲ ਤੁਹਾਨੂੰ ਮਿਲੂਗੀ ਮਹਿਰੂਨ ਨੈਚੁਰਲ ਕਰੇਪ ਦੀ ਬਾਟਮ। ਜਿਹੜੀ ਬਾਟਮ ਮਿਲਣੀ ਹੈ ਨੈਚੁਰਲ ਕਰੇਪ ਦੀ ਮਿਲਣੀ ਹੈ। ਤੇ ਸ਼ਰਟ ਚੈੱਕ ਕਰੋ ਜੀ, ਬੜੀ ਪਿਆਰੀ ਜੀ ਰਹਿਣੀ ਹੈ ਸ਼ਰਟ। ਲਓ ਜੀ, ਸ਼ਰਟ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਸ਼ਰਟ ਰਹਿਣੀ ਹੈ। ਬਿਲਕੁਲ ਸੌਫਟ ਵਿਕੋਸ ਔਰਗੈਂਜਾ 'ਚ ਸ਼ਰਟ ਰਹਿਣੀ ਹੈ। ਐਦਾਂ ਦਾ ਕੋਈ ਸਟੱਫ ਨਹੀਂ ਤੁਹਾਡੇ ਚੁੱਭਣ ਵਾਲਾ ਹੋਵੇ। ਵਿਕੋਸ ਔਰਗੈਂਜਾ ਦੀ ਸ਼ਰਟ ਰਹਿਣੀ ਹੈ ਜੀ। ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਪੀਸ ਰਹਿਣਾ। ਦੇਖੋ ਜੀ, ਠੀਕ ਹੈ ਜੀ, ਬਹੁਤ ਪਿਆਰੇ ਪੀਸ ਜੀ ਇਹ ਰਹਿਣ ਵਾਲੇ ਅੱਜ ਦੇ, ਤੇ ਸੂਟ ਵੀ ਬਹੁਤ ਸੋਹਣੇ ਰੈਡੀ ਹੋਣੇ ਆ ਬਣ ਕੇ। ਤੇ ਪ੍ਰਾਈਸ ਦੇ ਰਹੇ ਤੁਹਾਨੂੰ ਇਹ ਵਾਲੇ ਸੂਟ ਦੀ ਪੱਚੀ ਸੌ ਰੁਪਏ। ਲਓ ਜੀ, ਦੂਸਰਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਆਉਣਾ, ਕੰਟਰਾਸਟ ਦੇ ਵਿੱਚ ਰਹੂਗਾ ਜੀ। ਮਹਿੰਦੀ ਕਲਰ ਦੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਲਓ, ਤੇ ਇਹ ਵਾਲੀ ਰਹਿਣੀ ਆ ਜੀ ਵਿਕੋਸ ਔਰਗੈਂਜਾ ਦੇ ਵਿੱਚ, ਪਾਰਟੀ ਵੇਅਰ ਸਟੱਫ ਦੇ ਵਿੱਚ ਰਹਿਣੀ ਹੈ ਸ਼ਰਟ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਦੇਖੋ, ਚੈੱਕ ਕਰੋ ਜੀ, ਬਹੁਤ ਸੋਹਣੀ ਸ਼ਰਟ ਪੀਸ ਰਹਿਣਾ। ਇਹਦੀ ਜਿਹੜੀ ਪ੍ਰਾਈਸ ਰਹਿਣੀ ਹੈ ਜੀ, ਇਹਦੀ ਵੀ ਪੱਚੀ ਸੌ ਰੁਪਏ ਪ੍ਰਾਈਸ ਰਹਿਣੀ ਹੈ। ਦੇਖੋ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਲਓ ਜੀ, ਇਸ ਤੋਂ ਅਗਲਾ ਰਹੂਗਾ ਜੀ ਇਹ ਵਾਲਾ ਸੂਟ ਚੈੱਕ ਕਰੋ। ਲਓ, ਇਹ ਵੀ ਕੰਟਰਾਸਟ ਦੇ ਵਿੱਚ ਰਹਿਣੀ ਹੈ। ਇਹ ਨਿਊ ਕੰਟਰਾਸਟ ਦੇ ਵਿੱਚ ਰੈਡੀ ਹੈ ਜੀ। ਦੇਖੋ ਜੀ, ਅਲੱਗ ਜਿਹਾ ਕੰਟਰਾਸਟ ਹੈ। ਇਹ ਵਾਲੀ ਰਹਿਣੀ ਹੈ ਬਾਟਮ ਤੇ ਇਹ ਵਾਲੀ ਰਹਿਣੀ ਹੈ ਜੀ ਇਹਨਾਂ ਨਾਲ ਸ਼ਰਟ। ਚੈੱਕ ਕਰੋ ਜੀ, ਲਓ, ਇਹ ਵਾਲੀ ਰਹਿਣੀ ਹੈ ਜੀ ਸ਼ਰਟ। ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਹੈ। ਜਦੋਂ ਰੈਡੀ ਕਰੋਗੇ ਅਲੱਗ ਹੀ ਲੁੱਕ ਆਣੀ ਹੈ ਸੂਟ ਦੀ। ਕਲਰ ਚੈੱਕ ਕਰੋ ਜੀ, ਵਿਕੋਸ ਔਰਗੈਂਜਾ 'ਚ ਰਹਿਣਾ ਜੀ। ਪ੍ਰਿੰਟ ਦੇਖੋ, ਸ਼ਰਟ ਦੇਖੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਠੀਕ ਹੈ ਜੀ, ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ ਇਹ ਵਾਲੇ ਸੂਟ ਦੀ ਪੱਚੀ ਸੌ ਰੁਪਏ। ਪੱਚੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਹੈਂਡ ਵਰਕ ਦੇ ਵਿੱਚ ਲੈ ਸਕਦੇ ਹੋ ਜੀ। ਦੇਖੋ ਜੀ, ਬਹੁਤ ਸੋਹਣੀ ਲੁੱਕ ਆਣੀ ਹੈ ਸੂਟ ਦੀ ਜਦੋਂ ਰੈਡੀ ਹੋਣਾ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਸ ਤੋਂ ਅਗਲੀ ਰਹੂਗੀ ਬਾਟਮ। ਲਿਆਓ ਜੀ, ਨੈਚੁਰਲ ਕਰੇਪ ਦੀ ਹੀ ਰਹਿਣੀ ਆ ਬਾਟਮ। ਲਓ ਜੀ, ਬਿਲਕੁਲ ਪਿਓਰ ਨੈਚੁਰਲ ਕਰੇਪ ਦੀ ਰਹਿਣੀ ਆ ਬਾਟਮ ਬਾਟਮ ਜੀ। ਲਓ, ਚੈੱਕ ਕਰੋ। ਤੇ ਇਹ ਵਾਲੀ ਰਹਿਣੀ ਆ ਜੀ ਸ਼ਰਟ। ਲਓ ਜੀ, ਸ਼ਰਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਰਹਿਣੀ ਹੈ ਸ਼ਰਟ ਇਹਦੇ ਨਾਲ। ਲਓ ਜੀ, ਦੇਖੋ ਜੀ, ਲੁੱਕ ਦੇਖ ਸਕਦੇ ਹੋ ਤੁਸੀਂ ਸੂਟ ਦੀ ਕਿੱਦਾਂ ਆਣੀ ਆ। ਬਹੁਤ ਪਿਆਰੀ ਜੀ ਲੁੱਕ ਆਣੀ ਹੈ ਸੂਟ ਦੀ। ਠੀਕ ਹੈ ਜੀ, ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਇਹਦੀ ਪੱਚੀ ਸੌ ਰੁਪਏ। ਪੱਚੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸੂਟ ਅਸੀਂ। ਲਓ ਜੀ, ਇੱਕ ਇਹ ਵਾਲੇ ਸੂਟ ਰਹਿਣਗੇ ਜੀ, ਇਹ ਤੁਹਾਨੂੰ ਚੈੱਕ ਕਰਵਾ ਦਿੰਨੀ ਆ ਜੀ। ਇਹ ਵੀ ਭੁਪਿੰਦਰਾ ਬ੍ਰਾਂਡ ਦੇ ਸੂਟ ਰਹਿਣੇ ਆ। ਦੇਖੋ ਜੀ, ਇਹ ਰਹਿਣੀ ਹੈ ਮਹਿਰੂਨ ਕਲਰ ਦੀ ਬਾਟਮ। ਲਓ ਜੀ, ਸੌਰੀ, ਐਸ ਕੇ ਬ੍ਰਾਂਡ ਦੇ ਰਹਿਣੇ ਆ ਜੀ, ਭੁਪਿੰਦਰਾ ਬ੍ਰਾਂਡ ਦੇ ਨਹੀਂ ਹੈਗੇ, ਐਸ ਕੇ ਬ੍ਰਾਂਡ ਦੀ ਹੈ। ਇਹ ਰਹਿਣਾ ਸਟੱਫ ਦੇਖੋ ਜੀ, ਕੋਸਾ ਸਿਲਕ ਰਹਿਣੀ ਹੈ। ਠੀਕ ਹੈ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਸਟਾਫ ਰਹਿਣ ਵਾਲਾ। ਸਟਾਫ ਐਦਾਂ ਦਾ ਰਹੂਗਾ ਜਿਵੇਂ ਪਿਓਰ ਖੀਨ ਖਾਬ ਹੁੰਦਾ, ਐਦਾਂ ਦਾ ਸਟਾਫ ਹੈ ਜੀ, ਬਿਲਕੁਲ ਪਿਓਰ ਓਰੀਜਨਲ। ਬੈਕ ਤੁਸੀਂ ਦੇਖ ਸਕਦੇ ਹੋ, ਬੈਕ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਥ੍ਰੈਡ ਨਹੀਂ ਹੈਗਾ, ਬਿਲਕੁਲ ਨੈਚੁਰਲ ਪਿਓਰ ਹੈ ਜੀ। ਇਹ ਐਸ ਕੇ ਬ੍ਰਾਂਡ ਦਾ, ਚੈੱਕ ਕਰ ਸਕਦੇ ਹੋ, ਕੋਸਾ ਸਿਲਕ ਹੈ ਜੀ, ਐਸ ਕੇ ਬ੍ਰਾਂਡ ਦਾ ਸਟਾਫ ਰਹੂਗਾ ਜੀ। ਤੇ ਮਹਿਰੂਨ ਕਲਰ ਦੀ ਰਹਿਣੀ ਆ ਨੈਚੁਰਲ ਪਿਓਰ ਕਰੇਪ ਦੀ ਬਾਟਮ ਤੇ ਇਹ ਵਾਲੀ ਰਹਿਣੀ ਆ ਸ਼ਰਟ। ਸਰਦਾਰੀ ਲੁੱਕ ਦੇ ਵਿੱਚ ਸੂਟ ਰੈਡੀ ਹੋਣਾ ਬਣ ਕੇ, ਬਹੁਤ ਜ਼ਿਆਦਾ ਪਿਆਰਾ। ਇਹਦੀ ਪ੍ਰਾਈਸ ਦੋ ਦੇ ਰਹੇ ਆ ਸਿਰਫ ਅਠਾਰਾਂ ਸੌ ਰੁਪਏ ਦਾ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ ਜੀ। ਠੀਕ ਹੈ ਜੀ, ਨੈਚੁਰਲ ਦੇ ਵਿੱਚ ਰਹਿਣਾ, ਬਿਲਕੁਲ ਪਿਓਰ ਓਰੀਜਨਲ ਵਾਲਾ ਸਟਾਫ ਹੈ, ਐਸ ਕੇ ਬ੍ਰਾਂਡ ਹੈ, ਸਟੈਂਪ ਲੱਗੀ ਹੋਈ ਹੈ ਜੀ। ਅਠਾਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਚੈੱਕ ਕਰੋ, ਬਹੁਤ ਸੋਹਣਾ ਪੀਸ ਰਹਿਣ ਵਾਲਾ ਸਰਦਾਰੀ ਲੁੱਕ ਦੇ ਵਿੱਚ। ਦੇਖੋ ਜੀ, ਇਹ ਮਹਿਰੂਨ ਕਲਰ ਦੇ ਵਿੱਚ ਆਣਾ। ਠੀਕ ਹੈ ਜੀ, ਲਓ ਜੀ, ਇਹ ਸਿਰਫ ਤਿੰਨ ਪੀਸ ਆ ਜੀ ਸਾਡੇ ਕੋਲੇ ਬਾਕੀ ਬਚੇ ਹੋਏ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਦੇਖੋ ਜੀ, ਐਸ ਕੇ ਬ੍ਰਾਂਡ ਦਾ ਹੈਗਾ, ਚੈੱਕ ਕਰੋ ਜੀ, ਕੋਸਾ ਸਿਲਕ ਹੈ, ਚੈੱਕ ਕਰੋ, ਸਟੈਂਪ ਦੇਖ ਸਕਦੇ, ਰੈਸਟ ਕਲਰ ਦੀ ਰਹਿਣੀ ਹੈ ਜੀ ਬਾਟਮ। ਸਟਾਫ ਦੇਖੋ ਜੀ, ਬਿਲਕੁਲ ਓਰੀਜਨਲ ਪਿਓਰ ਹੈ ਜੀ। ਠੀਕ ਹੈ ਜੀ, ਪਿਓਰ ਨੈਚੁਰਲ ਹੈ ਜੀ, ਨੈਚੁਰਲ ਕਰੇਪ ਦੀ ਲੱਗੀ ਹੋਈ ਬਾਟਮ। ਲਓ ਜੀ, ਇਹ ਵਾਲੀ ਰਹਿਣੀ ਹੈ ਜੀ ਬਾਟਮ ਤੇ ਇਹ ਰਹਿਣੀ ਹੈ ਸ਼ਰਟ। ਬਹੁਤ ਹੀ ਪਿਆਰਾ ਜਿਹਾ ਪੀਸ ਰਹਿਣ ਵਾਲਾ ਸਰਦਾਰੀ ਲੁੱਕ ਵਿੱਚ, ਪ੍ਰਾਈਸ ਰਹਿਣੀ ਹੈ ਸਿਰਫ ਅਠਾਰਾਂ ਸੌ ਰੁਪਏ। ਅਗਲਾ ਕਲਰ ਆਉਣਾ ਜੀ, ਇਹ ਵਾਲਾ ਆਊਗਾ ਜੀ green colour, Rama green colour ਹੈ ਜੀ, ਪਰ ਵੀਡੀਓ ਦੇ ਵਿੱਚ ਕਾਫੀ ਕਲਰ ਚੇਂਜ ਆ ਜਾਂਦਾ ਹਨਾ। ਦੇਖੋ, ਇਹ ਵਾਲੀ ਰਹਿਣੀ ਹੈ ਜੀ ਬਾਟਮ। ਲਓ ਜੀ, ਰਾਮਾ ਗ੍ਰੀਨ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ। ਬਾਟਮ ਆਉਂਦੀ ਹਮੇਸ਼ਾ ਡਲ, ਪਰ ਕਲਰ ਬਹੁਤ ਜ਼ਿਆਦਾ ਪਿਆਰਾ ਜੀ। ਇਹ ਵਾਲੀ ਰਹਿਣੀ ਹੈ ਜੀ ਸ਼ਰਟ, ਐਸ ਕੇ ਬ੍ਰਾਂਡ ਹੈ, ਚੈੱਕ ਕਰੋ ਜੀ, ਨੈਚੁਰਲ ਵਾਲੀ ਬਿਲਕੁਲ ਪਿਓਰ ਓਰੀਜਨਲ ਵਾਲਾ ਸਟਾਫ ਹੈ ਜੀ, ਐਸ ਕੇ ਬ੍ਰਾਂਡ ਹੈ। ਦੇਖੋ, ਦੂਰ ਤੋਂ ਦਿਖਾ ਦੇ ਤੁਹਾਨੂੰ ਕਲਰ ਕਿਹੜਾ ਆਊਗਾ ਜੀ। ਦੇਖੋ ਜੀ, ਕਈ ਵਾਰੀ ਨਹੀਂ ਆਉਂਦਾ ਨਾ ਸੇਮ ਕਲਰ ਨਜ਼ਦੀਕ ਤੋਂ। ਠੀਕ ਹੈ ਜੀ, ਓਰੀਜਨਲ ਕਲਰ ਨਹੀਂ ਆ ਰਿਹਾ, ਪਰ ਬਹੁਤ ਜ਼ਿਆਦਾ ਪਿਆਰਾ ਕਲਰ ਹੈ ਜੀ। ਪ੍ਰਾਈਸ ਦੇ ਰਹੇ ਸਿਰਫ ਅਠਾਰਾਂ ਸੌ ਰੁਪਏ ਜੀ। ਅਠਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਸਾਰੇ ਸੂਟ ਸਰਦਾਰੀ ਲੁੱਕ ਦੇ ਵਿੱਚ ਰਹਿਣੇ ਆ। ਇਸ ਤੋਂ ਅੱਗੇ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ। ਲਓ ਜੀ, ਇਹ ਵਾਲੇ ਸੂਟ ਆਇਆ ਜੀ ਮਜ਼ੈਲੋ ਸਿਲਕ ਦੇ ਵਿੱਚ, ਭਪਿੰਦਰਾ ਬ੍ਰਾਂਡ ਦੇ ਰਹਿਣੇ ਆ ਜੀ। ਇਹ ਭਪਿੰਦਰਾ ਬ੍ਰਾਂਡ ਦੇ ਮਜ਼ੈਲੋ ਸਿਲਕ ਹੈ ਜੀ। ਇਹ ਵੀ ਹੈਂਡ ਵਰਕ ਵਾਲੇ ਸੂਟ ਰਹਿਣੇ ਆ। ਸ਼ਰਟ ਚੈੱਕ ਕਰੋ ਜੀ, ਪੂਰੀ ਸ਼ਰਟ ਉੱਪਰ ਤੁਹਾਨੂੰ ਹੈਂਡ ਵਰਕ ਮਿਲਣ ਵਾਲਾ ਜੀ। ਦੇਖੋ ਜੀ, ਪੂਰੀ ਸ਼ਰਟ ਉੱਪਰ ਹੈਂਡ ਵਰਕ ਮਿਲੂਗਾ, ਬਾਟਮ ਵੀ ਸੇਮ ਮਿਲਣ ਵਾਲੀ ਹੈ। ਪ੍ਰਾਈਸ ਸਿਰਫ ਦੇਵਾਂਗੇ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਭਪਿੰਦਰਾ ਬ੍ਰਾਂਡ ਦਾ ਮਜ਼ੈਲੋ ਸਿਲਕ ਦੇ ਵਿੱਚ। ਲਓ ਜੀ, ਕਲਰ ਤੁਹਾਨੂੰ ਚੈੱਕ ਕਰਵਾ ਦਈਏ ਜੀ।
ਇੱਕ ਆਉਣਾ ਜੀ ਮਹਿੰਦੀ ਕਲਰ। ਲਓ, ਮਹਿੰਦੀ ਕਲਰ ਆਉਣਾ ਜੀ, ਮਜ਼ੈਲੋ ਸਿਲਕ ਹੈ, ਦੇਖ ਸਕਦੇ ਹੋ ਤੁਸੀਂ, ਭਪਿੰਦਰਾ ਬ੍ਰਾਂਡ ਦੀ ਮਜ਼ੈਲੋ ਸਿਲਕ ਹੈ ਜੀ। ਲਓ ਜੀ, ਇੱਕ ਆਊਗਾ ਜੀ ਇਸ 'ਚ ਮਹਿੰਦੀ ਕਲਰ, ਬਹੁਤ ਹੀ ਪਿਆਰਾ ਜਿਹਾ ਪੀਸ, ਮਹਿੰਦੀ ਫੰਕਸ਼ਨ ਦੇ ਲਈ ਤੁਸੀਂ ਰੈਡੀ ਕਰ ਸਕਦੇ ਹੋ। ਹੈਂਡ ਵਰਕ ਟੱਚ ਪੂਰਾ ਪੀਸ ਹੈ ਜੀ, ਠੀਕ ਹੈ ਜੀ, ਹੈਂਡ ਵਰਕ ਟੱਚ ਪੂਰਾ ਪੀਸ ਹੈ। ਪ੍ਰਾਈਸ ਰਹਿਣੀ ਸਾਢੇ ਬਾਰਾਂ ਸੌ। ਜਿੱਦਾਂ ਮਰਜ਼ੀ ਫੰਕਸ਼ਨ ਲਈ ਤੁਸੀਂ ਸੋਬਰ ਵਾਲਾ ਸੂਟ ਇਹ ਰੈਡੀ ਕਰ ਸਕਦੇ ਹੋ। ਕਲਰ ਤੁਹਾਨੂੰ ਚੈੱਕ ਕਰਵਾ ਦਿਆਂ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਜੀ। ਲਓ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ, ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣੇ ਆ ਜੀ ਇਹ। ਲਓ ਜੀ, ਸਿਰਫ ਸਾਢੇ ਬਾਰਾਂ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਆ, ਠੀਕ ਹੈ ਜੀ, ਮਜ਼ੈਲੋ ਸਿਲਕ ਦੇ ਵਿੱਚ। ਇੱਕ ਇਹ ਵਾਲਾ ਕਲਰ ਆਊਗਾ ਜੀ। ਲਓ ਜੀ, ਦੋ ਦੋ ਸੂਟ ਸਾਡੇ ਕੋਲੇ ਅਵੇਲੇਬਲ ਹੈ ਸੇਮ ਸੇਮ ਕਲਰ ਦੇ, ਚੈੱਕ ਕਰੋ ਜੀ। ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ, ਮਜ਼ੈਲੋ ਸਿਲਕ ਹੈ ਭਵਿੰਦਰਾ ਬ੍ਰਾਂਡ ਦੀ, ਤੇ ਪ੍ਰਾਈਸ ਦੇ ਰਹੇ ਸਿਰਫ ਸਾਢੇ ਬਾਰਾਂ ਸੌ ਦੇ ਵਿੱਚ। ਅਗਲਾ ਦੇਖੋ ਜੀ, ਇਹ ਰਹੂਗਾ ਜੀ ਬਰਬਰੀ ਦੇ ਵਿੱਚ, ਠੀਕ ਹੈ ਜੀ। ਇਹ ਰਹੂਗੀ ਜਿਹੜੀ ਬਰਬਰੀ, ਇਹ ਜਿਹੜੀ ਰਹਿਣ ਵਾਲੀ ਹੈ ਰੰਗ ਰਸ਼ੀਆ ਦੀ ਬਰਬਰੀ ਰਹਿਣੀ ਹੈ ਜੀ। ਬਹੁਤ ਸੋਹਣਾ ਸੂਟ ਹੈ, ਸਿਰਫ ਬਾਰਾਂ ਸੌ ਦੀ ਪ੍ਰਾਈਸ ਰਹਿਣੀ ਹੈ। ਚੈੱਕ ਕਰੋ ਜੀ, ਇਹ ਵਾਲੀ ਰਹਿਣੀ ਸ਼ਰਟ, ਇਹ ਵਾਲੀ ਰਹਿਣੀ ਹੈ ਬਾਟਮ, ਠੀਕ ਹੈ ਜੀ, ਬਾਰਾਂ ਸੌ ਦੀ ਪ੍ਰਾਈਸ ਰਹਿਣੀ ਆ। ਇਸ ਤੋਂ ਅੱਗੇ ਤੁਹਾਨੂੰ ਮਿਲੂਗਾ ਸੂਟ। ਲਓ ਜੀ, ਇਹ ਆਊਗਾ ਜੀ ਰਾਜਾ ਰਾਣੀ ਵਾਲਾ, ਬਹੁਤ ਜ਼ਿਆਦਾ ਫੇਮਸ ਡਿਜ਼ਾਈਨ ਹੈ ਜੀ ਰਾਜਾ ਰਾਣੀ ਦਾ, ਤੇ ਡਿਮਾਂਡ ਬਹੁਤ ਹੈ ਜੀ ਰਾਜਾ ਰਾਣੀ ਦੇ ਸੂਟ ਦੀ। ਇਹ ਵਾਲੀ ਰਹੂਗੀ ਸ਼ਰਟ, ਜਿਹੜੀ ਸ਼ਰਟ ਰਹਿਣੀ ਹੈ ਜੀ ਬਿਲਕੁਲ ਨੈਚੁਰਲ ਕਰੇਪ ਦੀ ਰਹਿਣੀ ਹੈ, ਨੈਚੁਰਲ ਕਰੇਪ ਦੀ ਸ਼ਰਟ ਰਹਿਣੀ ਹੈ, ਨੈਚੁਰਲ ਕਰੇਪ ਦੀ ਹੀ ਬਾਟਮ ਮਿਲਣੀ ਹੈ। ਪ੍ਰਾਈਸ ਦੇ ਰਹੇ ਇਹਦਾ ਅਠਾਈ ਸੌ ਰੁਪਏ। ਇਹ ਵਾਲਾ ਸੂਟ ਤੁਹਾਨੂੰ ਅਠਾਈ ਸੌ ਦੇ ਵਿੱਚ ਮਿਲਣਾ। ਤੁਹਾਨੂੰ ਪ੍ਰਾਈਸ ਕਈ ਸੂਟਾਂ ਦੀ ਕਈ ਥਾਂ ਤੁਹਾਨੂੰ ਘੱਟ ਮਿਲੂਗੀ, ਪਰ ਸਟੱਫ ਦਾ ਫਰਕ ਹੁੰਦਾ ਜੀ। ਬਿਲਕੁਲ ਨੈਚੁਰਲ ਕਰੇਪ ਹੈ ਜੀ, ਨੈਚੁਰਲ ਕਰੇਪ ਤੇ ਰੈਡੀ ਹੈ ਜੀ। ਹੈਂਡ ਵਰਕ ਸ਼ਰਟ ਹੈ ਜੀ ਪੂਰੀ ਰਾਜਾ ਰਾਣੀ ਵਾਲੀ। ਅਠਾਈ ਸੌ ਰੁਪਏ ਦਾ ਪ੍ਰਾਈਸ ਰਹਿਣਾ। ਸਿਰਫ ਦੋ ਪੀਸ ਸਾਡੇ ਕੋਲੇ ਬਾਕੀ ਹੈ ਜੀ, ਕਾਫੀ ਪੀਸ ਆਏ ਸੀ, ਸੋਲਡ ਹੈ। ਲਓ ਜੀ, ਇਹ ਵੀ ਬਹੁਤ ਪਿਆਰਾ ਪੀਸ ਹੈ ਜੀ, ਨੈਚੁਰਲ ਕਰੇਪ ਦੀ ਰਹਿਣੀ ਹੈ ਜੀ ਇਹ ਨਾਲ ਬਾਟਮ। ਲਓ ਜੀ, ਇਹ ਵਾਲਾ ਰਹਿਣਾ, ਸ਼ਰਟ ਵੀ ਨੈਚੁਰਲ ਕਰੇਪ ਦੀ ਹੈ ਜੀ, ਰਾਜਾ ਰਾਣੀ ਵਾਲਾ ਪ੍ਰਿੰਟ ਹੈ, ਸਿਰਫ ਅਠਾਈ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਸੂਟ ਰਹੂਗਾ ਜੀ ਬੜਾ ਸੋਹਣਾ ਰਹਿਣਾ ਜੀ। ਇਹ ਰਹਿਣਾ ਮਸਕ ਸਿਲਕ ਦੇ ਵਿੱਚ। ਲਓ, ਇਹਦੇ ਉੱਪਰ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ, ਮਸਕ ਸਿਲਕ ਦੇ ਵਿੱਚ ਰਹਿਣਾ, ਬਾਟਮ ਦੇ ਉੱਪਰ ਤੁਹਾਨੂੰ ਵਰਕ ਮਿਲਣਾ ਜੀ। ਦੇਖੋ ਜੀ, ਇਹ ਬਾਟਮ ਦੇ ਉੱਪਰ ਵਰਕ ਆਊਗਾ ਜੀ। ਇਹ ਮਸਕ ਸਿਲਕ ਹੈ ਜੀ, ਬਹੁਤ ਪਿਆਰਾ ਪੀਸ ਹੈ। ਸਿਰਫ ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਇਹਦੀ ਬਾਰਾਂ ਸੌ ਰੁਪਏ। ਇੱਕ ਇਹ ਵਾਲਾ ਰਹੂਗਾ ਜੀ, ਇਹ ਵੀ ਮਸਕ ਸਿਲਕ ਤੇ ਰੈਡੀ ਹੈ ਜੀ, ਬਾਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇਹਦੇ ਵੀ ਬਾਟਮ ਦਾ ਤੁਹਾਨੂੰ ਵਰਕ ਮਿਲਣ ਵਾਲਾ, ਇਹ ਬਾਟਮ ਤੇ ਵਰਕ ਆਊਗਾ ਜੀ, ਮਸਕ ਸਿਲਕ ਹੈ ਜੀ, ਠੀਕ ਹੈ ਜੀ, ਮਸਕ ਸਿਲਕ ਹੈ, ਬਹੁਤ ਸੋਹਣਾ ਸੂਟ ਰਹਿਣਾ ਜੀ। ਪ੍ਰਾਈਸ ਰਹੂਗੀ ਸਿਰਫ ਬਾਰਾਂ ਸੌ ਰੁਪਏ। ਲਓ, ਇਹ ਰਹਿਣਾ ਜੀ ਬਰਬਰੀ ਦੇ ਉੱਪਰ, ਇਹਦੀ ਪ੍ਰਾਈਸ ਵੀ ਸਿਰਫ ਬਾਰਾਂ ਸੌ ਰੁਪਏ ਰਹਿਣੀ ਹੈ ਜੀ। ਇਹਦੀ ਵੀ ਬਾਟਮ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਜੀ। ਲਓ, ਬਾਟਮ ਦੇ ਉੱਪਰ ਵੀ ਇਹਦੇ ਵਰਕ ਮਿਲੂਗਾ ਜੀ।
ਹਾਂਜੀ, ਇਹ ਰੰਗ ਰਸ਼ੀਆ ਦੀ ਬਰਬਰੀ ਹੈ ਜੀ, ਬਲੈਕ ਪੀਸ ਦਾ ਰਹਿਣਾ। ਪ੍ਰਾਈਸ ਸਿਰਫ ਇਹਦੀ ਬਾਰਾਂ ਸੌ ਰੁਪਏ ਰਹਿਣੀ ਹੈ ਜੀ। ਰੰਗ ਰਸ਼ੀਆ ਦੀ ਬਰਬਰੀ ਹੈ ਜੀ ਇਹ। ਲਓ, ਇਹ ਵਾਲਾ ਦੇਖੋ ਜੀ, ਇਹ ਵੀ ਮਸਕ ਸਿਲਕ ਤੇ ਆ, ਮਸਕ ਸਿਲਕ ਤੇ ਰੈਡੀ ਹੈ ਜੀ ਇਹ। ਚੈੱਕ ਕਰੋ ਜੀ, ਬਲੈਕ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਬਲੈਕ। ਲਓ ਜੀ, ਇਹ ਨਾਲ ਤੁਹਾਨੂੰ ਮਿਲਣਾ ਬਾਟਮ ਦੇ ਉੱਪਰ ਵੀ ਵਰਕ ਮਿਲੂਗਾ ਜੀ। ਠੀਕ ਹੈ ਜੀ, ਬਾਟਮ ਉੱਪਰ ਵਰਕ ਮਿਲੂਗਾ, ਮਸਕ ਸਿਲਕ ਤੇ ਰੈਡੀ ਹੈ ਜੀ। ਰੰਗ ਰਸ਼ੀਆ ਦੀ ਮਸਕ ਸਿਲਕ ਹੈ, ਪ੍ਰਾਈਸ ਰੈਡੀ ਬਾਰਾਂ ਸੌ। ਇਹ ਮਿਲੂਗਾ ਤੁਹਾਨੂੰ ਬਰਬਰੀ ਦੇ ਵਿੱਚ। ਲਓ ਜੀ, ਬਰਬਰੀ ਦੇ ਉੱਪਰ ਰਹੂਗਾ ਜੀ, ਇਹ ਰਹਿਣੀ ਨਾਲ ਬਾਟਮ ਦੇ ਵਰਕ, ਬਾਟਮ ਤੇ ਵੀ ਵਰਕ ਮਿਲੂਗਾ ਤੇ ਪ੍ਰਾਈਸ ਸਿਰਫ ਰਹਿਣੀ ਹੈ ਜੀ ਬਾਰਾਂ ਸੌ ਰੁਪਏ। ਠੀਕ ਹੈ ਜੀ, ਇਹ ਸਨ ਅੱਜ ਦੇ ਪਾਰਟੀ ਵੇਅਰ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।